ਕਣਕ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜੇ ਕਿਸਾਨ ਭਰਾਵਾਂ ਦੇ ਗੁੱਲੀ ਡੰਡਾ ਉੱਗ ਚੁੱਕਿਆ ਹੈਗਾ ਅਤੇ ਜਾਂ ਇਸ ਤੋਂ ਵੀ ਛੋਟਾ ਹੋ ਰਿਹਾ, ਨਿਕਲ ਰਿਹਾ ਹੈਗਾ, 15 ਤੋਂ 20 ਦਿਨਾਂ ਦੀਆਂ ਜਾਂ 22 ਦਿਨਾਂ ਦੀਆਂ ਆਪਣੀਆਂ ਕਣਕਾਂ ਹੋ ਚੁੱਕੀਆਂ ਨੇ, ਤਾਂ ਪਹਿਲੇ ਪਾਣੀ ਦੇ ਉੱਪਰ ਗੁੱਲੀ ਡੰਡੇ ਨੂੰ ਆਪਾਂ ਕਿਸ ਸਪਰੇਅ ਦੇ ਨਾਲ ਕੰਟਰੋਲ ਕਰ ਸਕਦੇ ਹਾਂਗੇ ਅਤੇ ਕਿਸ ਤਰ੍ਹਾਂ ਆਪਾਂ ਇਹਦਾ ਹੱਲ ਕਰ ਸਕਦੇ ਹਾਂਗੇ? ਕਿਉਂਕਿ ਜੇ ਆਪਾਂ ਹੁਣ ਤੋਂ ਇਹਨੂੰ ਕੰਟਰੋਲ ਕਰ ਲਾਂਗੇ ਤਾਂ ਅੱਗੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਣੀ। ਜੇ ਨਦੀਨ ਇਹ ਗੁੱਲੀ ਡੰਡਾ ਵੱਡਾ ਹੋ ਜਾਂਦਾ ਤਾਂ ਆਪਾਂ ਨੂੰ ਕਾਫੀ ਇਹਦਾ ਖੇਚਲਾ ਕਰਨੀ ਪੈਂਦੀ ਹੈ, ਫਿਰ ਜਾ ਕੇ ਕਿਤੇ ਕੰਟਰੋਲ ਇਹ ਹੁੰਦਾ ਗਾ ਅਤੇ ਕਈ ਥਾਵਾਂ 'ਤੇ ਕੰਟਰੋਲ ਹੁੰਦਾ ਵੀ ਨਹੀਂ ਜਦੋਂ ਇਹ ਵੱਡਾ ਹੋ ਜਾਂਦਾ ਗਾ। ਅਤੇ ਕਈ ਕਿਸਾਨ ਭਰਾਵਾਂ ਨੇ 72 ਘੰਟੇ ਵਾਲੀਆਂ ਸਪਰੇਹਾਂ ਨਾਲ ਆਪਣਾ ਹੱਲ ਕਰ ਲਿਆ ਸੀ। ਜਿਨ੍ਹਾਂ ਤੋਂ ਸਪਰੇਹਾਂ ਨਹੀਂ ਹੋਈਆਂ ਜਾਂ ਜਿਹੜੇ ਜ਼ੀਰੋ ਡਰਿੱਲ ਦੇ ਨਾਲ ਬਿਜਾਈ ਹੋਈ ਸੀ ਜਾਂ ਹੈਪੀ ਸੀਡਰ ਨਾਲ, ਉੱਥੇ ਇਹ ਸਪਰੇਅ ਨਹੀਂ ਕੰਮ ਕਰਦੀ, ਤਾਂ ਉਹ ਕਿਸਾਨ ਭਰਾ ਇਸ ਦਾ ਹੱਲ ਕਿਸ ਤਰ੍ਹਾਂ ਕਰ ਸਕਦੇ ਨੇ ਪਹਿਲੇ ਪਾਣੀ ਦੇ ਉੱਪਰ, ਉਹ ਆਪਾਂ ਤੁਹਾਨੂੰ ਦਵਾਈ ਇਸ ਦੇ ਵਿੱਚ ਦੱਸਦੇ ਹਾਂ, ਸਪਰੇਅ ਕਿਹੜੀ ਆਪਾਂ ਵਰਤ ਸਕਦੇ ਹਾਂ। ਕਿਉਂਕਿ ਗੁੱਲੀ ਡੰਡਾ ਬਈ ਆਪਣੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਅਸਰ ਪਾ ਜਾਂਦਾ ਗਾ, ਤਾਂ ਕਰਕੇ ਆਪਾਂ ਨੂੰ ਇਹਦਾ ਹੱਲ ਕਰਨਾ ਜ਼ਰੂਰੀ ਹੈਗਾ। ਤਾਂ ਪਹਿਲੇ ਪਾਣੀ ਦੇ ਉੱਪਰ ਆਪਾਂ ਕਿਹੜੀਆਂ ਸਪਰੇਆਂ ਕਰ ਸਕਦੇ ਹਾਂ, ਉਹ ਤੁਹਾਨੂੰ ਆਪਾਂ ਤਿੰਨ ਚਾਰ ਟੈਕਨੀਕਲ ਦੱਸ ਦਿੰਦੇ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਲੀਡਰ ਵਾਲਾ ਸਲਫੋਸਲਫਰੋਨ ਟੈਕਨੀਕਲ ਆਪਾਂ ਵਰਤ ਸਕਦੇ ਹਾਂ ਲੀਡਰ ਵਾਲਾ, ਜਾਂ ਆਪਾਂ ਟੋਟਲ UPL ਦੀ ਟੋਟਲ ਦਵਾਈ ਆਉਂਦੀ ਹੈਗੀ, ਉਹਦੇ ਵਿੱਚ ਦੋ ਟੈਕਨੀਕਲ ਨੇ, ਸਲਫੋਸਲਫਰੋਨ ਅਤੇ ਮੈਟ ਸਲਫਰੋਨ, ਜਿਹੜਾ ਕਿ ਐਲ ਗ੍ਰਿਪ ਵਾਲਾ ਹੈਗਾ। ਆਪਾਂ ਉਹ ਸਪਰੇਅ ਕਰ ਸਕਦੇ ਹਾਂਗੇ। ਪਾਣੀ ਲਾਉਣ ਤੋਂ 5-4 ਦਿਨ ਪਹਿਲਾਂ ਸਪਰੇਅ ਕਰਕੇ ਪਾਣੀ ਆਪਾਂ 5-4 ਦਿਨ ਬਾਅਦ ਦੇ ਵਿੱਚ ਲਾ ਸਕਦੇ ਹਾਂਗੇ, ਤਾਂ ਆਪਣਾ ਵਧੀਆ ਕੰਟਰੋਲ ਹੋ ਜਾਊਗਾ ਉਹਦੇ ਨਾਲ। ਉਹਦੇ ਵਿੱਚ ਵੀ ਆਪਣਾ ਇੱਕ ਲੀਡਰ ਵਾਲਾ ਟੈਕਨੀਕਲ ਹੈ, ਇੱਕ ਐਲ ਗ੍ਰਿਪ ਵਾਲਾ ਗਾ। ਚੌੜੀ ਪੱਤੀ ਨੂੰ ਵੀ ਕੰਟਰੋਲ ਕਰੂ ਅਤੇ ਗੁੱਲੀ ਡੰਡੇ ਨੂੰ ਵੀ। ਜਿਹੜੇ ਭਰਾਵਾਂ ਨੇ ਚੌੜੀ ਪੱਤੀ ਵਾਲਾ ਨਹੀਂ ਕਰਨਾ, ਉਹ ਇਕੱਲਾ ਲੀਡਰ ਵਾਲਾ ਟੈਕਨੀਕਲ ਸਲਫੋਸਲਫਰੋਨ ਉਹ ਵਰਤ ਸਕਦੇ ਹੋ, ਤਾਂ ਆਪਣਾ ਇਕੱਲਾ ਗੁੱਲੀ ਡੰਡੇ 'ਤੇ ਕੰਮ ਕਰੂਗੀ। ਦੂਜਾ ਟੈਕਨੀਕਲ ਜਿਹੜਾ ਹੈਗਾ ਗਾ, ਆਪਾਂ PI ਦੀ ਅਵਕੀਰ ਵਾਲਾ ਟੈਕਨੀਕਲ ਆਪਾਂ ਵਰਤ ਸਕਦੇ ਹਾਂਗੇ ਪਾਣੀ ਤੋਂ ਲਾਉਣ ਤੋਂ 2-3 ਦਿਨ ਪਹਿਲਾਂ। ਕੰਪਨੀ ਪਰ ਕਲੇਮ ਨਹੀਂ ਕਰਦੀ ਬਾਈ, ਫਾਰਮਰਾਂ ਦੀ ਪ੍ਰੈਕਟਿਸ ਹੈ ਆਪਣੀ, ਰਿਜ਼ਲਟ ਕੱਢੇ ਹੋਏ ਨੇਗੇ, ਤਾਂ ਤੁਸੀਂ ਉਹ ਸਪਰੇਅ ਕਰ ਸਕਦੇ ਹੋਗੇ। ਉਹ ਇਕੱਲੀ ਗੁੱਲੀ ਡੰਡੇ ਦੇ ਉੱਪਰ ਕੰਟਰੋਲ ਕਰੂਗੀ। ਅਤੇ ਨੰਬਰ 3 'ਤੇ ਆਪਣੀ ਆਉਂਦੀ ਹੈਗੀ FMC ਦੀ ਅੰਬਰੀਵਾ, ਉਹ ਦਵਾਈ ਵੀ ਤੁਸੀਂ ਕਰ ਸਕਦੇ ਹੋ। ਉਹ ਗੁੱਲੀ ਡੰਡੇ ਦੇ ਨਾਲ ਨਾਲ ਚੌੜੀ ਪੱਤੀ ਨੂੰ ਵੀ ਕੰਟਰੋਲ ਕਰੂਗੀ। ਉਹ 12 ਤੋਂ 24 ਘੰਟੇ ਪਹਿਲਾਂ ਕਰਨੀ ਹੈ ਪਾਣੀ ਲਾਉਣ ਤੋਂ। ਇਹ ਦੋ ਤਿੰਨ ਸਪਰੇਹਾਂ ਜਿਹੜੀਆਂ ਆਪਾਂ ਵਰਤ ਕੇ ਗੁੱਲੀ ਡੰਡੇ ਦਾ ਆਪਾਂ ਕੰਟਰੋਲ ਵਧੀਆ ਤਰੀਕੇ ਨਾਲ ਆਪਾਂ ਸ਼ੁਰੂ ਦੇ ਵਿੱਚ ਹੀ ਕਰ ਸਕਦੇ ਹਾਂਗੇ, ਜਿਨ੍ਹਾਂ ਤੋਂ 72 ਘੰਟੇ ਵਾਲੀ ਸਪਰੇਅ ਨਹੀਂ ਹੋਈ, ਜਿਨ੍ਹਾਂ ਦੇ ਜ਼ਿਆਦਾ ਹੋ ਰਿਹਾ ਗੁੱਲੀ ਡੰਡਾ। ਜਿਨ੍ਹਾਂ ਦੇ ਇਕੱਲਾ ਗੁੱਲੀ ਡੰਡਾ ਬਾਈ, ਉਹ ਤੁਸੀਂ ਲੀਡਰ ਵਾਲਾ ਟੈਕਨੀਕਲ ਵਰਤ ਲਿਓ, ਸਲਫੋਸਲਫਰੋਨ। ਜਿਨ੍ਹਾਂ ਦੇ ਚੌੜੀ ਪੱਤੀ ਵਾਲਾ ਗਾ, ਉਹ ਤੁਸੀਂ ਨਾਲ ਆਪਣਾ ਐਲ ਗ੍ਰਿਪ ਵਾਲਾ, ਜਿਵੇਂ ਟੋਟਲ ਦਵਾਈ ਆਉਂਦੀ ਹੈ UPL ਦੀ, ਉਹ ਕਰ ਸਕਦੇ ਹੋਗੇ।
ਤਾਂ ਇਹਨਾਂ ਦੇ ਵਧੀਆ ਰਿਜ਼ਲਟ ਨੇਗੇ, ਜਿਨ੍ਹਾਂ ਤੋਂ ਹੁਣ ਤੋਂ ਹੀ ਜਿਹੜੇ ਭਰਾ ਕੰਟਰੋਲ ਕਰ ਲੈਣਗੇ ਤਾਂ ਵਧੀਆ ਰਿਜ਼ਲਟ ਮਿਲ ਜਾਣਗੇ। ਕਿਉਂਕਿ ਜੇ ਆਪਾਂ ਪਾਣੀ ਲਾ ਕੇ ਜਾਂ ਬਾਅਦ ਦੇ ਵਿੱਚ ਵੀ ਆਪਾਂ ਫੇਰ ਕੰਟਰੋਲ ਕਰਾਂਗੇ ਤਾਂ ਬਈ ਇਹ ਜਿਹੜੀਆਂ ਆਪਣੀਆਂ ਖੁਰਾਕਾਂ ਨੇ, ਕਣਕ ਨੂੰ ਆਪਾਂ ਦੇਣੀਆਂ ਨੇ, ਖਾਦਾਂ ਦੇਣੀਆਂ ਨੇ, ਤਾਂ ਉਹਨਾਂ ਨੂੰ ਵੀ ਇਹ ਮੰਨ ਲਓ ਉਹਨਾਂ ਦਾ ਵੀ ਹਿੱਸਾ ਖਾ ਜਾਂਦਾ ਗਾ ਨਦੀਨ ਇਹ। ਤਾਂ ਆਪਾਂ ਜੇ ਰੇਹ ਰੱਪਾ ਜਾਂ ਯੂਰੀਆ ਪਾਉਣ ਤੋਂ ਪਹਿਲਾਂ ਕੰਟਰੋਲ ਕਰ ਲਈਏ ਤਾਂ ਵਧੀਆ ਤਰੀਕੇ ਨਾਲ ਆਪਣੀ ਕਣਕ ਨੂੰ ਵੀ ਖਾਦਾਂ ਮਿਲਣਗੀਆਂ ਅਤੇ ਅੱਗੇ ਵੀ ਕੋਈ ਨੁਕਸਾਨ ਨਹੀਂ ਹੁੰਦਾ। ਤਾਂ ਇਹ ਤਿੰਨ ਟੈਕਨੀਕਲ ਤੁਹਾਨੂੰ ਦੱਸੇ ਨੇਗੇ, ਇੱਕ ਲੀਡਰ ਵਾਲਾ ਜਿਨ੍ਹਾਂ ਦੇ ਇਕੱਲਾ ਗੁੱਲੀ ਡੰਡਾ ਹੈ, ਜਿਨ੍ਹਾਂ ਦੇ ਨਾਲ ਚੌੜੀ ਪੱਤੀ ਆ, ਟੋਟਲ UPL ਦੀ ਉਹ ਵਰਤ ਸਕਦੇ ਹੋ, PI ਦੀ ਅਵਕੀਰਾ, FMC ਦੀ ਅੰਬਰੀਵਾ ਦਵਾਈ, ਪੂਰੇ ਵਧੀਆ ਰਿਜ਼ਲਟ ਨੇ ਇਹਨਾਂ ਦੇ। ਜਿਨ੍ਹਾਂ ਦੇ ਦੋ ਤੋਂ ਤਿੰਨ ਪੱਤੀ ਛੋਟਾ ਹੈ, ਉਹ ਇਕੱਲਾ ਲੀਡਰ ਵਾਲਾ ਕਰ ਸਕਦੇ ਹੋ। ਜੇ ਥੋੜ੍ਹਾ ਜਿਹਾ ਗੁੱਲੀ ਡੰਡਾ ਵੱਡਾ ਗਾ ਤਾਂ ਲੀਡਰ ਵਾਲੀ ਆਪਣੇ ਟੈਕਨੀਕਲ ਦੇ ਨਾਲ ਤੁਸੀਂ ਟੋਪਿਕ ਪਾ ਸਕਦੇ ਹੋ, ਜਿਨ੍ਹਾਂ ਦੇ ਜ਼ਿਆਦਾ ਵੱਡਾ ਗੁੱਲੀ ਡੰਡਾ। ਇਸ ਤਰ੍ਹਾਂ ਦੇ ਨਾਲ ਤੁਸੀਂ ਕੰਟਰੋਲ ਕਰ ਸਕਦੇ ਹੋਗੇ। ਜਿਹੜੀ ਇੱਥੇ PI ਦੀ ਅਵਕੀਰ ਵਾਲਾ ਟੈਕਨੀਕਲ ਆਪਾਂ ਨੇ ਤੁਹਾਨੂੰ ਦੱਸਿਆ ਪ੍ਰੈਕਸਾ ਸਲਫੋਨ, ਉਹ ਕੰਪਨੀ ਇਸ ਨੂੰ ਨਹੀਂ ਕਲੇਮ ਕਰਦੀ। ਫਾਰਮਰ ਦੀ ਪ੍ਰੈਕਟਿਸ ਆ ਉਹ ਪਿਛਲੇ ਸਾਲਾਂ ਦੀ ਤਜਰਬੇ ਨੇਗੇ ਜਿਨ੍ਹਾਂ ਨੇ ਵਰਤੀਆਂ। ਵੈਸੇ ਤਾਂ ਇਹ 72 ਘੰਟੇ 'ਚ ਹੁੰਦੀ ਹੈ, ਪਰ ਕਈ ਫਾਰਮਰਾਂ ਨੇ ਪਾਣੀ ਲਾਉਣ ਤੋਂ 25 ਦਿਨਾਂ ਦੇ ਆਪਾਂ ਕਹਿ ਸਕਦੇ ਹਾਂ ਪਾਣੀ ਲਾ ਰਹੇ ਨੇਗੇ, ਉਹਨਾਂ ਨੇ ਪਾਣੀ ਲਾਉਣ ਤੋਂ 2-4 ਦਿਨ ਪਹਿਲਾਂ ਸਪਰੇਅ ਇਹ ਕਰੀ ਸੀਗੀ, ਜਿਨ੍ਹਾਂ ਨੂੰ ਕਿ ਵਧੀਆ ਰਿਜ਼ਲਟ ਮਿਲਿਆ। ਤਾਂ PI ਦੀ ਅਵਕੀਰ ਵਾਲਾ ਤੁਸੀਂ ਟੈਕਨੀਕਲ 2 ਤੋਂ 4 ਦਿਨ ਪਹਿਲਾਂ ਤੁਸੀਂ ਸਪਰੇਅ ਕਰਕੇ ਪਾਣੀ ਲਗਾ ਸਕਦੇ ਹੋਗੇ ਅਤੇ ਵਧੀਆ ਰਿਜ਼ਲਟ ਫਾਰਮਰਾਂ ਨੇ ਕੱਢੇ ਹੋਏ ਨੇਗੇ ਇਸ ਦਵਾਈ ਦੇ। ਪ੍ਰੈਕਸਾ ਸਲਫੋਨ ਕਰ ਸਕਦੇ ਹੋ ਜਾਂ ਟੋਟਲ UPL ਅਤੇ ਜਾਂ ਆਪਣੀ FMC ਦੀ ਅੰਬਰੀਵਾ। ਇਸ ਤਰ੍ਹਾਂ ਦੇ ਨਾਲ ਤੁਸੀਂ ਸ਼ੁਰੂ ਦੇ ਵਿੱਚ ਹੀ ਗੁੱਲੀ ਡੰਡੇ ਦਾ ਕੰਟਰੋਲ ਕਰ ਸਕਦੇ ਹੋ। ਓਕੇ ਜੀ, ਧੰਨਵਾਦ।